ਲੈ ਬਈ ਪਹੁੰਚ ਗਏ ਅਸੀਂ ਜੰਗਲਾਂ 'ਚ ਹੈ। ਹੁਸ਼ਿਆਰਪੁਰ ਵੀ ਐਂ ਜੰਗਲ ਨੇ ਬਾਈ, ਇਹ ਹੁਸ਼ਿਆਰਪੁਰ ਦੇ ਜੰਗਲਾਂ 'ਚ ਹੀ ਪਹੁੰਚ ਗਏ ਅਸੀਂ ਸਮਝੋ। ਚੀਜ਼ ਤਾਂ ਘੈਂਟ ਬਣੀ ਹੋਈ ਆ ਬਾਈ। ਵਾਹ ਜੀ ਵਾਹ, ਇਸ ਤੱਕ ਨਜ਼ਾਰਾ ਹੀ ਆ ਗਿਆ ਯਾਰ। ਫਿਰ ਲੁਧਿਆਣੇ ਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾ ਤੀਆਂ ਤੂੰ ਅੱਜ।
ਆ ਤਾਂ ਕੀ ਹੈ ਨਾ।
ਪਹੁੰਚ ਗਏ ਤੇ ਹੁਣੇ ਘਰੇ ਪਹੁੰਚਿਆ। ਦੇਖੋ ਸਾਡੇ ਸਰਦਾਰ ਜੀ ਆ ਕੇ ਖੇਡਣ ਲੱਗ ਗਏ ਮੇਰੇ ਨਾਲ, ਆਉਂਦੀ ਪੰਗੇ ਲਈ ਜਾਂਦਾ ਮੇਰੇ ਨਾਲ। Sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਵਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਅੱਜ ਦੇ ਦਿਨ ਦੀ ਸ਼ੁਰੂਆਤ ਹੋਈ ਆਪਣੀ ਨਵੀਂ ਵੀਡੀਓ ਨਾਲ ਤੇ ਅੱਜ ਦੇ ਦਿਨ ਦੀ ਸ਼ੁਰੂਆਤ ਵੀ ਜਲਦੀ ਹੋਊਗੀ। ਟਾਈਮ ਹੋਇਆ ਸਵਾ ਕੁ ਅੱਠ ਵਜੇ ਹੈ ਜੀ ਤੇ ਅੱਜ ਜਾ ਰਹੇ ਹਾਂ ਆਪਾਂ ਆਪਣੇ Tarkhan ਭਰਾ ਨਾਲ ਦੋਵੇਂ ਅਸੀਂ, ਮੈਂ ਵੀ Tarkhan ਹੀ ਹਾਂ, ਉਹ ਵੀ Tarkhan ਹੀ ਹੈ, ਦੋਨੇ ਚੱਲੇ ਲੁਧਿਆਣੇ। ਦੋਨਾਂ ਨੂੰ ਕੰਮ ਸੀ ਹੈ, ਕਿਉਂਕਿ ਫਿਰ ਕੰਮ ਹੁੰਦਾ ਇਕੱਠੇ ਚਲੇ ਜਾਈਦਾ ਯਾਰ, ਅੱਡ ਅੱਡ ਜਾਣ ਦਾ ਕੀ ਫਾਇਦਾ, ਨਾਲੇ ਸਾਥ ਬਣਿਆ ਰਹਿੰਦਾ ਹੈਗਾ। ਉਹਨੇ ਵੀ ਸਮਾਨ ਦਾ ਲੈ ਕੇ ਆਉਣਾ, ਮੈਂ ਵੀ ਸਮਾਨ ਲੈ ਕੇ ਆਉਣਾ। ਤੇ ਚੱਲੇ ਸੀ ਲੁਧਿਆਣੇ ਤੇ ਉਹਨਾਂ ਦਾ ਫੋਨ ਆ ਗਿਆ ਸੀ ਮੇਰੇ ਕੋਲ ਸੱਤ ਸਵਾ ਸੱਤ ਵਜੇ ਆ ਗਿਆ ਸੀ, ਕਹਿੰਦਾ ਤਿਆਰ ਹੋ ਜਾ, ਉੱਠ ਜਾ। ਤੇ ਉਹ ਵੀ ਉੱਠ ਗਿਆ ਸੀ ਉਦੋਂ, ਬਸ ਉਹਨੇ ਅੱਠ ਵਜੇ ਦਾ ਟਾਈਮ ਦਿੱਤਾ ਸੀ, ਫਿਰ ਵੀ ਪੰਦਰਾਂ ਵੀਹ ਮਿੰਟ ਉੱਤੇ ਹੀ ਹੋ ਗਏ, ਹਜੇ ਤੱਕ ਉਹਦਾ ਵੀ ਫੋਨ ਨਹੀਂ ਆਇਆ, ਆਇਆ ਨਹੀਂ ਹੋਣਾ ਅਜੇ। ਤੇ ਮੈਂ ਵੀ ਉਹਦੇ ਕੋਲ ਪਹੁੰਚਦਾ ਤੇ ਲੈ ਕੇ ਚੱਲਿਆ ਥਾਰ ਉਹਦੇ ਵਾਲੀ ਵੀ, ਕਿਉਂਕਿ ਥਾਰ ਦਾ ਸਮਾਨ ਆਇਆ, ਕਰੇਟਾ ਦਾ ਸਮਾਨ ਨਹੀਂ ਆਉਂਦਾ, ਤੇ ਇਸ ਕਰਕੇ ਫਿਰ ਤਾਂ ਕਰਕੇ ਥਾਰ ਹੀ ਲੈ ਕੇ ਜਾਵਾਂਗੇ। ਬਾਕੀ ਜੇ ਮੂਡ ਬਣਿਆ ਦੇਖ ਲਾਂਗੇ, ਉਹਨੂੰ ਪੁੱਛ ਲਾਂਗੇ ਕੀ ਕਹਿੰਦਾ ਹੈਗਾ। ਤੇ ਬਣੇ ਰਹੋ ਵੀਡੀਓ ਨਾਲ, ਪਸੰਦ ਆਊਗੀ ਤੁਹਾਨੂੰ। ਤੇ ਚਲਦੀ ਚਲਦੀ ਵੀਡੀਓ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਲਾਈਕ ਕਰਦਿਆ ਕਰੋ, ਅਗਰ ਸਮਝ ਆਵੇ ਕਮੈਂਟ ਕਰਦਿਆ ਕਰੋ ਤੇ ਬਣੇ ਰਹੋ ਵੀਡੀਓ ਨਾਲ। ਆਸ ਕਰਦੇ ਹਾਂ ਤੁਸੀਂ ਵੀ ਸਾਰੇ ਕੋਈ ਵਧੀਆ ਕਰਦੇ ਹੋਵੋਗੇ, ਆਪਣੀ ਜ਼ਿੰਦਗੀ ਦੇ ਮਜ਼ੇ ਬੱਲੇ ਲੁੱਟਦੇ ਹੋਵੋਗੇ। ਅੱਜ ਮੌਸਮ ਫਿਰ ਵੀ ਵੈਸੇ ਠੀਕ ਹੈ, ਬੱਦਲ ਜਿਹਾ, ਕੱਲ੍ਹ ਵੀ ਬੱਦਲ ਸੀਗੇ, ਅੱਜ ਕੱਲ੍ਹ ਨਾਲੋਂ ਵੀ ਬੈਟਰ ਮੌਸਮ, ਟੈਂਪਰੇਚਰ ਵੀ ਕਾਫੀ ਘੱਟ ਗਿਆ, ਬਾਕੀ ਉਮਸ ਹੈ ਮੌਸਮ 'ਚ। ਅੱਜ ਬਾਰਿਸ਼ ਦੱਸੀ ਹੋਈ ਹੈ, ਦੇਖੋ ਬਾਕੀ ਰੱਬ ਦੇ ਰੰਗਾਂ ਦਾ ਕੀ ਪਤਾ ਹੈ। ਚਲੋ ਮਿਲਦੇ ਹਾਂ ਫਿਰ, ਪਹੁੰਚ ਜਾਈਏ ਲੁਧਿਆਣੇ ਦਾ ਕਰਦੇ ਹਾਂ ਸਫ਼ਰ, ਆਪ ਵੀ ਕਰਦੇ ਨਾਲ ਨਾਲ ਤੁਹਾਨੂੰ ਵੀ ਕਰਾਵਾਂਗੇ, ਦਿਖਾਵਾਂਗੇ ਕੀ ਕਰਦੇ ਉੱਥੇ ਕੀ ਨਹੀਂ ਕਰਦੇ। ਬਣੇ ਰਹੋ ਵੀਡੀਓ ਨਾਲ, ਮਿਲਦੇ ਹਾਂ ਫਿਰ। ਲੈ ਵੀ ਆਹ ਤਾਂ Tarkhan ਨੇ ਮੌਸਮ ਵੀ ਪੂਰਾ ਵਧੀਆ ਕਰਵਾ ਰੱਖਿਆ ਹੈਗਾ।
Tarkhan ਨੇ ਕੀ ਭੈਣ ਚੋ ਸੁੱਚ ਦੱਬਤੀ।
ਔਰ ਉਹਨਾਂ ਦਸ ਪੰਦਰਾਂ ਦਿਨ ਪੂਰਾ ਮੌਸਮ ਵਧੀਆ ਰਹਿਣਾ ਹੈਗਾ। ਤੇ ਘੁਮਾ ਕੇ ਲਿਆ ਰਿਹਾ ਪਤਾ ਨਹੀਂ ਕਿੱਥੇ। ਪਿਛਲੇ ਸਾਲ ਦਾ ਲੱਗਿਆ ਹੋਇਆ ਵੀ ਘੁੰਮਣ ਚੱਲੀਏ ਘੁੰਮਣ ਚੱਲੀਏ, ਪਰ ਸਾਡਾ ਤਾਂ ਘੁੰਮਣ ਨਹੀਂ ਜਾ ਹੋਇਆ। ਹੈਗਾ ਕਿ ਨਹੀਂ ਜਾਂਦਾ ਹੁਣ ਐਤਕੀ?
ਜਾਂਦੇ ਨਹੀਂ ਹੈਗੇ ਭੈਣ ਦੇ ਯਾਰੋ।
ਇਹ ਤਾਂ ਤਿਆਰ ਆ ਵੀ ਪਹਿਲੀਆਂ ਦਿਨ ਤਾਂ ਕੱਲ੍ਹ ਨੂੰ ਲੈ ਜਾਓ।
ਮੈਂ ਤਾਂ ਕਹਿਣਾ ਹੁਣੀ ਚੱਲੋ, ਮੈਂ ਤਾਂ ਕਹਿਣਾ ਹੁਣੀ ਚੱਲੋ, ਗਰਾਰੀਆਂ ਗਰੂਰੀਆਂ ਹੀ ਬਾਅਦ ਚ।
ਇੱਕ ਇੱਕ ਬੰਦ
ਗਰਾਰੀਆਂ ਦਾ ਪਹਿਲੀ
ਲੁਧਿਆ- ਲੁਧਿਆਣੇ ਤਾਂ ਪਹੁੰਚ ਹੀ ਜਾਵਾਂਗੇ, ਤੂੰ ਅੱਗੇ ਮ- ਹੱਦ ਹੱਦ ਤੋਂ ਡੇਢ ਦੋ ਸੌ ਕਿਲੋਮੀਟਰ ਚ ਵਧੀਆ ਪਹਾੜ ਪੂੜ ਆ ਜਾਣਗੇ।
ਸੌ ਸੌ ਡੇਢ ਸੌ ਕਿਲੋਮੀਟਰ।
ਇੱਕ ਇੱਕ ਪਜਾਮਾ ਟੀ-ਸ਼ਰਟ ਹੋਰ ਲੈ ਲਾਂਗੇ ਉੱਥੋਂ।
ਆ ਪਹਾੜ ਤਾਂ ਤੇਰੇ ਫਰੀਦਾਬਾਦ ਬੰਨੀਆਂ ਨੇ, ਉੱਥੇ ਵੀ ਆਉਂਦੇ ਹਨਾ ਉਹ।
ਉਹ ਗੁੜਗਾਉਂ ਤੋਂ ਸ- ਸੋਹਣਾ ਹੋ ਕੇ ਗਏ ਸੀ ਤੁਸੀਂ?
ਹਾਂ, ਸੋਨਾ ਹੋ ਕੇ ਗਏ ਸੀ।
ਉਹ ਹਾਂ, ਉੱਥੇ ਪਹਾੜ ਆਉਂਦਾ ਉਧਰਲੀ ਇਹ ਉੱਥੇ ਨਾ ਜਾ ਕੇ ਜਦੋਂ ਉਧਰ ਹੈਗਾ ਵਾਹਵਾ ਜਗ੍ਹਾ ਉੱਥੇ।
ਮੈਂ ਤਾਂ ਉਹ ਮੈਂ ਤਾਂ ਉੱਥੇ ਹੀ ਦੋ ਚਾਰ ਫੋਟੋਆਂ ਹੀ ਖਿੱਚ ਲਈਆਂ, ਮੈਂ ਹੀ ਦਿਖਾ ਦਾਂਗਾ ਇਸ ਤੋਂ ਵੀ ਪਹਾੜਾਂ 'ਚ ਘੁੰਮਿਆ ਜੀ।
ਲੈ ਬਈ ਪਹੁੰਚ ਗਏ ਅਸੀਂ ਜੰਗਲਾਂ 'ਚ ਹੈ। ਹੁਸ਼ਿਆਰਪੁਰ ਵੀ ਐਂ ਜੰਗਲ ਨੇ ਬਾਈ, ਇਹ ਹੁਸ਼ਿਆਰਪੁਰ ਦੇ ਜੰਗਲਾਂ 'ਚ ਹੀ ਪਹੁੰਚ ਗਏ ਅਸੀਂ ਸਮਝੋ। ਚੀਜ਼ ਤਾਂ ਘੈਂਟ ਬਣੀ ਹੋਈ ਆ ਬਾਈ। ਵਾਹ ਜੀ ਵਾਹ, ਇਸ ਤਰ੍ਹਾਂ ਕਿ ਨਜ਼ਾਰਾ ਹੀ ਆ ਗਿਆ ਯਾਰ। ਫੀਲਿੰਗ ਨਹੀਂ ਆ ਰਹੀ ਕਿਤੇ ਆਪਾਂ ਵਧੀਆ ਠੰਡੇ ਇਲਾਕੇ 'ਚ ਪਹੁੰਚ ਗਏ।
ਜਮੂੰ ਹੀ ਕਿਸੇ ਨੂੰ ਕਹਿ ਦੇਣਾ ਤੈਨੂੰ ਘੁਮਾ ਕੇ ਲੈ ਕੇ ਆਉਣਾ ਇੱਥੇ, ਜੇ ਘੁਮਾ ਕੇ ਕਹਦੇ ਲੈ ਭੈਣ ਚੋਦ ਹਜ਼ਾਰ ਰੁਪਈਆ ਹੋ ਗਿਆ।
ਹਾਂ, ਹਜ਼ਾਰ ਰੁਪਈਆ ਹੋ ਗਿਆ। ਆ ਟ੍ਰੇਨ ਦੀ ਜਾਂਦੀ ਹੈ,
ਇਹ ਉਹ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਬਣਿਆ ਹੋਇਆ, ਪੁਲ ਬਣਿਆ ਹੋਇਆ ਹਾਂ।
ਅੰਗਰੇਜ਼ਾਂ ਦੇ ਟਾਈਮ ਦਾ ਪੁਲ ਬਣਿਆ ਹੋਇਆ ਇਹ, ਤਾਂ ਹੀ ਖੜਿਆ ਹਜੇ ਤੱਕ ਦੇਖ। ਤੂੰ ਤਾਂ ਵਾਕਈ ਖਤਰਨਾਕ ਰਸਤੇ 'ਚ ਲਿਆ ਅੱਜ ਯਾਰ, ਕਿਆ ਬਾਤ ਹੈ।
ਕਹਿ
ਸੁਨਾਮ, ਸੁਨਾਮ ਹੈ ਨਾ, ਸੁਨਾਮ, ਸੁਨਾਮ।
ਨਾ
ਇਹ ਬਾਈਪਾਸ ਰੋਡ ਹੈ, ਬਾਈਪਾਸ।
ਬਾਈਪਾਸ।
ਸੁਨਾਮ ਪਹੁੰਚ ਗਏ ਜੀ, ਸੁਨਾਮ शहर में आपका स्वागत है। हैं ਸਾਰੇ ਆਪਣੇ ਵਾਂਗੂ ਪੜ੍ਹੇ ਲਿਖੇ ਲੋਕ ਨੇ ਇੱਥੇ, ਜਿਵੇਂ ਆਪਾਂ ਪੀ ਐਚ ਡੀਆਂ ਕਰ ਰੱਖੀਆਂ ਨੇਗੇ, ਇੱਥੇ ਦੇ ਲੋਕਾਂ ਨੇ ਵੀ ਪੀ ਐਚ ਡੀਆਂ ਕਰੀਆਂ ਹੋਈਆਂ ਨੇਗੀਆਂ।
ਤੇਰੇ ਤੇਰੇ ਨਾਲ ਤਾਂ ਜ਼ਿਆਦਾ ਤਾਂ ਨਹੀਂ ਪੜ੍ਹੇ, ਤੇਰੇ ਨਾਲ ਜ਼ਿਆਦਾ ਤਾਂ ਨਹੀਂ ਪੜ੍ਹੇ ਹੋਏ
ਹੈਂ, ਆਪਣੇ ਨਾਲ ਤਾਂ ਕੋਈ ਵੀ ਜ਼ਿਆਦਾ ਨਹੀਂ ਪੜ੍ਹਿਆ ਹੈਗਾ। ਹੁਣ ਤੇਰੇ ਨਾਲ ਜ਼ਿਆਦਾ ਕੌਣ ਪੜ੍ਹਿਆ ਹੈ?
ਹੈ।
ਤੇਰੇ ਨਾਲ ਵੀ ਕੋਈ ਜ਼ਿਆਦਾ ਨਹੀਂ ਪੜ੍ਹਿਆ।
ਮੇਰੇ ਨਾਲ ਤਾਂ ਜ਼ਿਆਦਾ ਕੋਈ ਪੜ੍ਹ ਵੀ ਨਹੀਂ ਸਕਦਾ, ਨਾ ਕੱਢ ਸਕਦਾ ਗਾ।
ਹਾਂ ਹਾਂ,
ਅਸੀਂ ਤਾਂ ਪੜ੍ਹੇ ਵੀ ਆ ਤੇ ਕੜੇ ਵੀ ਹੈਗੇ।
ਪੜ੍ਹਾਈ ਨਾਲੋਂ ਕਿਹੜਾ ਬੰਦਾ ਜ਼ਿਆਦਾ ਕਾਮਯਾਬ ਹੋ ਸਕਦਾ ਹੈ? ਸਰਦਾਰ ਜੀ ਤੋਰ ਲਓ ਮੋਟਰਸਾਈਕਲ ਕਿ ਦੁਕਾਨ ਲੱਭਦਾ ਪਿਆ ਕੋਈ, ਇਹ ਕਾਲੀ ਪਿੰਡ ਸਿੱਟ ਨਾ ਪੈਣ ਤਾਂ ਇਹ ਵੀ ਹੋ ਸਕਦਾ ਹੈ।
ਤੇ ਸੂਟ ਤੇ ਬਸ ਬਸ ਬਸ।
ਉਹ ਭੈਣ ਮੈਂ ਵੀ Tarkhan ਵੀ ਕਾਲੀ ਸ਼ਰਟ ਟੀ ਸ਼ਰਟ ਪਾ ਕੇ ਆਇਆ, ਪੂਰਾ ਪਰਨਾ ਪੁਰਨਾ ਮੈਚ ਕਰਕੇ ਆਇਆ ਤਾਂ। ਮੈਂ ਤਾਂ ਪੱਗ ਹੀ ਬੰਨ੍ਹ ਲਈ ਅੱਜ, ਜਿੰਨੇ ਜੇ ਮੈਂ ਪਰਨਾ ਬੰਨ੍ਹ ਲਈ ਪੱਗ ਬੰਨ੍ਹ ਲਾਂਗੇ। ਮੈਨੂੰ ਪਤਾ ਸੀ ਆ ਤੂੰ ਅੱਠ ਵਜੇ ਕਿਹਾ, ਤੂੰ ਅੱਠ ਵਜੇ ਜਾਂਦਾ ਹੀ ਨਹੀਂ ਆ, ਮੈਨੂੰ ਪਤਾ ਸੀ ਅੱਧਾ ਘੰਟਾ ਇਹਨੇ ਮੈਨੂੰ ਪਹਿਲਾਂ ਹੀ ਕਿਹਾ ਹੈਗਾ।
ਹਾਂ, ਮੈਂ ਅੱਠ ਵਜੇ ਸਹੀ ਨੈਟ ਆ ਕੇ ਜੋ ਧੁੱਪ ਕਰਤੀ ਸੀਗੀ।
ਅੱਛਾ,
ਮੈਂ ਉਧਰ ਬਾਅਦ ਟਰੈਕਟਰ ਲੈਣ ਵਗ ਗਿਆ, ਅੱਗੇ ਸੁਹਾਗਾ ਪਿਆ ਸੀਗਾ, ਸੁਹਾਗਾ ਉਧਰ ਕੋਈ ਆਇਆ ਨਹੀਂ ਸੀਗਾ।
ਹਾਂ, ਅੱਛਾ,
ਜੇ ਮੈਨੂੰ ਐ ਪਤਾ ਹੁੰਦਾ ਵੀ ਤੂੰ ਇੱਧਰ ਆ ਰਿਹਾ ਹੈਗਾ, ਤੂੰ ਉਹਦੀ ਆਇਆ ਸੀ, ਮੈਂ ਜਦੋਂ ਉੱਧਰ ਗਿਆ ਹੈਗਾ ਬਸ।
ਹਾਂ, ਅੱਛਾ।
ਬਹੁਤ ਟਾਈਮ ਪਹਿਲਾਂ ਤੂੰ ਵੀ ਨਹੀਂ ਆ ਕੇ ਬੈਠੇ ਨਾ
ਆਹ ਕਿਹੜਾ ਕਿਹੜਾ ਚੌਂਕ ਹੈ ਬਈ?
ਹੈ।
ਇਹ ਕੌਣ ਸਾ ਚੌਂਕ ਆ ਗਿਆ?
ਇਹ ਢੋਲੇ ਵਾਲੀ ਚੌਕ, ਢੋਲੇ ਵਾਲੀ
ਢੋਲੇ ਵਾਲੀ, ਢੋਲੇ ਵਾਲੀ, ਢੋਲੇ ਦੀਆਂ ਲਾਉਂਦੇ ਸੀ, ਢੋਲੇ ਦੀਆਂ।
ਢੋਲੇ ਦੀ ਸਾਰੇ ਨੇ।
ਬਾਈ ਸਾਹਿਬ, ਅਸਾਂ ਨੇ ਅੱਜ ਟੈਂਕੀ ਫੁੱਲ ਕਰਾ ਲਈ ਹੈ ਥਾਰ ਦੀ। ਅਸਾਂ ਨੇ ਇਕੱਠਾ ਹੀ ਪੱਚੀ ਸੌ ਦਾ ਤੇਲ ਪਵਾ ਲਿਆ ਜੀ।
ਯੈਸ ਸਰ। ਕੋਈ ਸਕੀਮ ਸਕੂਮ ਹੈਗੀ ਉਸਤਾਦ?
ਇਕੱਠੇ ਹੀ। ਹਾਂ। ਨਾ ਨਾ ਸਕੋ ਨਾ ਸਕਾਰਪੀਓ ਫ੍ਰੀ,
ਹੈ ਨੀ ਗੀ ਕੋਈ ਕਾਰਡ ਕੂਡ ਤੇ? ਕੋਈ ਗੂਗਲ ਪੇ ਤੇ ਤੇ ਪਾ ਦੇ ਯਾਰ।
ਨਾ ਸਕਾਰਪੀਓ ਫ੍ਰੀ।
ਡੀਜ਼ਲ
ਪਹਿਲਾਂ ਇਹਨਾਂ ਨੇ ਕਰੀ ਸੀ, ਸਕਾਰਪੀਓ ਨਿਕਲਦੀ ਸੀ ਜੀ ਵਾਲਿਆਂ ਨੇ।
ਆਹ ਨਾ ਦੇ।
ਹੋਰ ਤਿੰਨ ਤੇਲ ਕੂਪਨ ਜਿਹਾ ਦਿੰਦੇ ਸੀਗੇ, ਉਹ ਸਕੀਮ ਬੰਦ ਕਰਤੀ। ਉਹ ਉਹ ਕਹਿੰਦਾ ਉਹਨੂੰ ਪਤਾ ਤੂੰ ਕਾਹਦੇ ਕੈਪਸੂਲ ਦੇ ਖਾਣ ਲੱਗ ਗਿਆ।
ਸਰੀਰ ਫੇਰ ਹੀ ਕੰਡੇ ਤੇ ਰਹੂਗਾ।
ਸਹੀ ਹੈ ਬਈ, ਸਹੀ ਹੈ। ਅੱਛਾ, ਕਾਲਾ ਚਸ਼ਮਾ ਲਾਉਂਦਾ ਵੀ ਹੈ ਕੋਈ ਕਿ ਸ਼ੋਅ ਵਾਸਤੇ ਰੱਖਿਆ ਹੋਇਆ ਇਹ?
ਐਮਰਜੈਂਸੀ ਆ ਜੋ ਪਾਣਾ ਪੂਣਾ ਬੰਦੀ ਆਵਾਂਗਾ ਤਾਂ।
ਫਿਰ ਤਾਂ ਸਾਲਾ ਇੱਥੇ ਹੀ ਪਿਆ ਰਹਿ ਜੂਗਾ ਇਹ।
ਕਿੱਥੇ?
ਇੱਥੇ ਹੀ ਪੂਰੀ ਪਹੁੰਚਣ ਵਾਲੇ ਆ।
ਹਾਂ,
ਅੱਜ ਤਾਂ ਰੱਬ ਨੇ ਮੌਸਮ ਵੀ ਪੂਰਾ ਕਿੱਲ ਕਰ ਰੱਖਿਆ ਹੈਗਾ, ਸਾਰੇ ਰਸਤੇ ਮੀਂਹ ਪਈ ਜਾਂਦਾ।
ਐਨਕਾਂ ਸਿਰ ਰੇਵਣ ਦੀਆਂ ਐਨਕਾਂ ਨੇ ਪੈ
ਧੋਖਾ ਹੋ ਗਿਆ ਸਾਡੇ ਨਾਲ, ਸਾਢੇ ਬਾਰਾਂ ਸੌ ਰੁਪਏ ਦਾ ਚਲਾਨ ਕੱਟਿਆ ਗਿਆ। ਬਾਰਾਂ ਸੌ ਅਠਵੰਜਾ ਰੁਪਏ ਦਾ, ਬਾਰਾਂ ਸੌ ਅਠਵੰਜਾ ਰੁਪਏ ਦਾ, ਹਜ਼ਾਰ ਰੁਪਏ ਚਲਾਨ ਤੋਂ ਜੀ ਐਸ ਟੀ ਲਾ ਕੇ ਪਤਾ ਕੋਈ ਫੀਸ ਕਾਹਦੀ ਹੋਰ ਲਾ ਰੱਖੀ ਹੈ। ਦੋ ਸੌ ਅਠਵੰਜਾ ਰੁਪਏ ਹੋਰ ਚੇਪ ਤੇ। ਸਪੀਡ ਵੀ ਸਾਡੀ ਕੋਈ ਜ਼ਿਆਦਾ ਨਹੀਂ ਸੀ, ਨੱਬੇ ਸਪੀਡ ਸੀ ਸਾਰੀ। ਆਨਲਾਈਨ ਚਲਾਨ ਦਾ ਵੀ ਜੱਬ ਪੈ ਗਿਆ ਹੁਣ, ਨਾ ਬੰਦਾ ਭਰ ਸਕਦਾ, ਇਹ ਤਾਂ ਮੈਂ ਹੁਣ ਇਹਦੇ ਭਰਨੇ ਪੈਣਗੇ। ਚਲੋ ਅੱਧਾ ਤੇਲ ਲੈ ਕੇ ਅਸੀਂ ਸੋਚਿਆ ਸੀ ਲਵਾਈ ਦੀ ਟੀ-ਸ਼ਰਟ ਲਊ ਅੱਜ ਇਹ, ਉਹ ਵੀ ਕੈਂਸਲ ਕਰਤੀ ਹੁਣ। ਸਾਰਾ ਕੁਝ ਕੈਂਸਲ ਕਰਤਾ ਚਲਾਨ ਨੇ ਸਾਡਾ। ਮਲੇਰਕੋਟਲਾ ਟੱਪੇ ਸੀਗੇ, ਮਲੇਰਕੋਟਲੇ ਤੋਂ ਪਹਿਲਾਂ ਹੀ ਕੱਟਿਆ ਗਿਆ, ਵੜਨ ਤੋਂ ਪਹਿਲਾਂ ਹੀ।
ਕਿੱਥੇ ਆ?
ਲੁਧਿਆਣੇ ਪਹੁੰਚ ਗਏ। Ludhiana ਵੀ ਛੋਟਾ ਦਿੱਲੀ ਬਣਿਆ ਪਿਆ ਹੈਗਾ। ਬਹੁਤ ਜੁਗਾੜ ਹੈ ਲੁਧਿਆਣੇ ਵੀ ਯਾਰ, ਇੰਡਸਟਰੀ ਸਾਲਾ ਪਤਾ ਨਹੀਂ ਕੀ ਕੁਛ ਹੈ ਲੁਧਿਆਣੇ।
ਮਿੰਨੀ ਨੇ ਲੈਣਾ
ਆਹ ਲੈ ਕੇ ਜਾਂਦੇ, ਟੋਹ ਕਰਕੇ ਜਾਂਦੇ ਪਏ ਕਿ ਵੈਸੇ ਹੀ ਹੈ।
ਲੋ ਕਰ ਗਈ ਮੈਂ ਕਰਤੀ ਟੋ ਆ ਮਾੜੇ ਕੱਟੀ ਜਾਂਦੇ ਆ ਵਿਚਾਰੇ
ਆਹ ਲੈ ਕੇ ਚੱਕ ਕੇ ਇਹ ਵੀ ਹੁਣ ਦੇ ਕੇ ਛੁੱਟ ਗਏ ਦੋ ਚਾਰ ਹਜ਼ਾਰ ਘੱਟ ਤੋਂ ਘੱਟ ਹੈ, ਇਹ ਘੱਟ ਤਾਂ ਗੱਲ ਹੀ ਨਹੀਂ ਹੋਣੀ।
ਖੜ ਕੇ
ਲੁਧਿਆਣੇ ਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾ ਤੀਆਂ ਤੂੰ ਅੱਜ।
ਆ ਤਾਂ ਗਈਆਂ ਨਾ।
ਆਇਆ ਕਰਦੇ ਸੀ ਇੱਧਰ ਵੀ, ਇੱਥੇ ਹੋਟਲ ਹੋਟਲ ਵਾਧੂ ਨੇ ਸਾਡੇ।
ਕਿਹੜੇ?
ਆ ਸਾਰੇ ਹੋਟਲ ਹੀ ਨੇ, ਹੋਰ ਕੀ ਹੈ।
ਨਹੀਂ, ਹੋਟਲ ਕਿਹੜੇ? ਹੋਟਲ ਦੋ ਪ੍ਰਕਾਰ ਦੇ ਹੋਟਲ।
ਇਹ ਕੋਈ ਮਰਜ਼ੀ ਲਾ ਲੈ ਤੂੰ, ਜਿਹੜੇ ਤੇਰੀ ਸ਼ਰਤ ਹੈ। ਲੁਧਿਆਣੇ ਜੰਮੂ ਦਾ ਗਾਹਕ ਬਹੁਤ ਪੈਂਦਾ ਨਾ ਕੱਪੜੇ ਦੇ ਮਾਮਲੇ 'ਚ।
ਅੱਛਾ, ਉੱਥੋਂ ਆ ਕੇ ਕੱਪੜਾ ਲੈ ਕੇ ਜਾਂਦੇ ਨੇ ਬਈ ਹੈ ਜੰਮੂ।
ਬਹੁਤ, ਹਾਂ।
ਕੱਟਦਾ ਚਲਾਨ।
ਆ ਪਹਾੜੀ ਏਰੀਏ ਜਿਹੜੇ ਵੀ ਆਉਂਦੇ ਨੇਗੇ, ਪਹਾੜਾਂ ਵਾਲੇ ਜ਼ਿਆਦਾ ਇੱਧਰ ਪੈਂਦੇ ਨੇਗੇ।
ਐਚ ਆਰ ਜ਼ੀਰੋ ਇੱਕ।
ਉਰੇ ਵੀ ਖੜੇ ਨੇ।
ਉਹੀ ਖੜੇ ਨੇ ਧੱਕੇ ਨਾਲ ਯਾਰ।
ਨਾ ਧੱਕੇ ਤੋਂ ਚਲਾਨ ਹੋ ਗਿਆ ਸਾਰਾ ਦੀ ਹੋਣਾ ਚਾਹੀਦਾ ਵਾਡੇ ਲਾ ਭੈਣ ਚੋਦ। ਹਾਂ ਹਾਂ
ਅਸੀਂ ਵੀ ਸਾਢੇ ਬਾਰਾਂ ਸੌ ਬਾਰਾਂ ਸੌ ਅਠਵੰਜਾ ਰੁਪਏ ਦਾ ਚਲਾਨ ਕਟਵਾ ਕੇ ਆਏ ਆਨਲਾਈਨ। ਡਿਜੀਟਲ ਇੰਡੀਆ ਹੈ, ਮੋਦੀ ਦਾ ਡਿਜੀਟਲ ਇੰਡੀਆ, ਚਲਾਨ ਵੀ ਡਿਜੀਟਲ ਹੀ ਹੋਇਆ ਹੈ।
ਠੀਕ ਹੈ ਫਿਰ, ਠੀਕ ਹੈ, ਵਾਕਈ ਫਿਰ ਡਿਜੀਟਲ ਹੈਗਾ, ਆਨਲਾਈਨ ਹੀ ਕੱਟਿਆ ਅਗਲਿਆਂ ਨੇ, ਕਿਹੜਾ ਕਾਗਜ਼ਾਂ 'ਤੇ ਕੱਟਿਆ।
ਹਾਂ, ਆਨਲਾਈਨ ਬਾਰਾਂ ਸੌ ਅਠਵੰਜਾ ਦਾ ਮੈਸੇਜ ਆ ਗਿਆ, ਭਰ ਦਿਓ ਕਹਿੰਦੇ ਹੁਣ। ਹਾਂਜੀ, ਮਾਰਕੀਟ 'ਚ ਖੜੇ, ਮਾਰਕੀਟ ਦਾ ਹਾਲ ਦੇਖੋ। ਕੰਮ ਕਰ ਲਿਆ ਸਾਰਾ ਆਪਦਾ, ਜੋ ਐਸਟੀਮੇਟ ਲੈਣਾ ਸੀਗਾ, ਜੋ ਮਸ਼ੀਨ ਦਾ ਫਾਈਨਲ ਕਰਨਾ ਸੀ ਐਸਟੀਮੇਟ ਉਸਟੀਮੇਟ ਸਭ ਕੁਝ ਬਣਵਾ ਲਿਆ ਤੇ ਕਰਕੇ ਸਲਾਹ ਆਪਦੀ ਫਿਰ ਇਹਨੂੰ ਡਨ ਕਰ ਦਾਂਗੇ। ਕਾਫੀ ਭਕਾਈ ਕਰਨ ਤੋਂ ਬਾਅਦ ਹੀ ਮਿਲਿਆ। ਬਾਕੀ ਮੈਂ ਉਹ ਤਾਂ ਹੈ ਹੀ, ਭਕਾਈ ਤਾਂ ਕਰਨੀ ਪੈਂਦੀ ਜੇ ਕੋਈ ਕੰਮ ਕਰਨਾ ਯਾਰ ਆਪਾਂ। ਬਾਕੀ ਮਾਰਕੀਟ ਦਾ ਹਾਲ ਦੇਖ ਲਓ ਤੁਸੀਂ ਕੀ ਹੈਗਾ ਲੁਧਿਆਣੇ। ਬਸ ਅੱਧਾ ਪੌਣਾ ਘੰਟਾ ਆਪਾਂ ਨੂੰ ਹੋਰ ਲੱਗਣਾ, ਮੈਕਸੀਮਮ ਘੰਟਾ ਹੋਰ ਲੱਗੂਗਾ ਇੱਥੇ। ਉਸ ਤੋਂ ਬਾਅਦ ਚੱਲ ਪਾਂਗੇ। ਆ ਭਾਈ ਸਾਹਿਬ ਗਏ ਨੇਗੇ ਤੇ ਬੋਸ਼ ਲੱਭਣ ਗਿਆ ਹੁਣ। ਲੌਟ ਕੇ ਬੁੱਧੂ ਘਰ ਕੋ ਆਏ, ਘਰਾਂ ਨੂੰ ਵਾਪਸੀ ਹੋ ਚੱਲੀ ਹੈ ਸਾਡੀ।
ਲੋਟ ਲੋਟ ਕੇ ਫੁੱਦੂ।
ਬੁੱਧੂ ਸਾਲਿਆ
ਅੱਛਾ, ਹੋਰ ਕਿਹਦਾ ਕਹਿੰਦਾ ਲੋਟ ਕੇ ਫੁੱਦੂ
ਨਾ ਨਾ ਬੁੱਧੂ ਵਾਪਸੀ ਨੂੰ ਚਾਲੇ ਪਾਲੇ, ਮਲੇਰਕੋਟਲਾ ਟੱਪ ਗਏ ਸੀ,
ਸ਼ਿਮਲੇ ਤੋਂ ਵਾਪਸ ਚੱਲ।
ਸ਼ਿਮਲੇ ਤੋਂ ਵਾਪਸੀ ਚੱਲ ਵੀ ਪਏ। ਥੱਕ ਜੇ ਗਏ ਯਾਰ, ਬਹਿ ਬਹਿ ਕੇ ਥੱਕ ਗਏ ਹਨਾ। ਅੱਜ ਭਕਾਈ ਘੱਟ ਹੋਈ ਹੈ, ਬਹਿ ਬਹਿ ਜ਼ਿਆਦਾ ਥੱਕ ਗਏ। ਬਾਕੀ ਜਿਹੜਾ ਕੰਮ ਕੁੰਮ ਗਏ ਸੀ ਭਰਾਵਾ, ਕੰਮ ਕਰ ਆਏ। ਦੇਖਾਂ ਜਾ ਕੇ ਕੀ ਬਣਦਾ ਮਾਹੌਲ ਚਾਲ ਆ। ਤਾਂ ਹੁਣ ਸਾਂਭ ਲਾ ਆਪਦਾ ਕਾਰਡ।
ਹੋਰ ਉਸ ਸਾਹਮਣਾ ਪਊਗਾ, ਇਹ ਉਹ ਕਰਨਾ ਪਊਗਾ।
ਚਲੋ ਕੋਈ ਗੱਲ ਨਹੀਂ, ਜੋ ਵੀ ਕਰਾਂ ਕਰਾਂਗੇ।
ਨਾ ਨਾ ਜੋ ਹੋਰ ਹੁਣ
ਤਾਂ ਸੰਗਰੂਰ ਆ ਗਏ ਆਪਾਂ ਤਾਂ ਓਏ। ਨਾ ਸੰਗਰੂਰ ਥੋੜੀ ਤਾਂ ਹੋਰ ਆ ਓਏ।
ਸੰਗਰੂਰ ਮੈਂ ਵੀ ਇੰਨੀ ਜਲਦੀ ਕਿੱਧਰੋਂ ਆ ਗਏ?
ਸੰਗਰੂਰ ਤੋਂ ਪਹਿਲਾਂ ਤਾਂ ਧੂਰੀ ਆਊਗਾ।
ਐ ਧੂਰੀ ਆਊਗਾ।
ਭੈਣ ਚੋਦ ਉਹ ਕਰਤਾ ਕਰਕੇ ਫਲਾਈ ਆਵਾ।
ਐ ਸੱਚ ਧੂਰੀ ਆਊਗਾ, ਧੂਰੀ ਤੋਂ ਬਾਅਦ ਸੰਗਰੂਰ, ਸੰਗਰੂਰ ਤੋਂ ਬਾਅਦ ਸੁਨਾਮ, ਫਿਰ ਭਿੱਖੀ, ਫਿਰ ਬੁਢਲਾਡਾ, ਫਿਰ ਬੋਹਾ, ਫਿਰ ਸਾਡਾ ਗ੍ਰੀਨ ਸਿਟੀ ਰਤੀਆ, ਸਭ ਤੋਂ ਮਸ਼ਹੂਰ ਫੇਮਸ ਸ਼ਹਿਰ।
ਸੰਗਰੂਰ ਸੁਨਾਮ ਭਿੱਖੀ ਕਰਦੇ ਨੀ ਤੇਰੀ ਯਾਰ ਹੋਰ ਬਾਈ
ਭਗਵੰਤ ਮਾਨ ਦੇ ਸ਼ਹਿਰ ਆ ਗਿਆ। ਭਗਵੰਤ ਮਾਨ ਸਾਡੇ ਬੇਲੀ ਦਾ ਕੀ ਕਹਿੰਦੇ ਨੇ ਉਹ, ਮਨਪਸੰਦ ਦਾ, ਮਨਪਸੰਦ ਦਾ ਕੀ ਬਣੂਗਾ, ਮਨਪਸੰਦ ਦਾ ਮੁੱਖ ਮੰਤਰੀ।
ਮਨਮੋਹਕ
ਹਾਂ,
ਮੋਹਕ ਪ੍ਰਿਯ ਹੈ ਮਿੱਤਰ ਹੀ
ਢਿੱਲਾ ਢਿੱਲਾ ਬਹੁਤ ਫੈਨ ਆ ਸਾਡਾ ਮਿੱਤਰ ਵਾ। ਬਾਕੀ ਆ ਏਰੀਆ
ਆ ਢਿੱਲਾ ਢਿੱਲਾ ਡਾਂਗ।
ਬਾਕੀ ਆ ਏਰੀਆ ਬਹੁਤ ਵਧੀਆ ਯਾਰ, ਸੰਗਰੂਰ ਸ਼ਹਿਰ।
ਬਹੁਤ ਵਧੀਆ, ਖੁਸ਼ਹਾਲ, ਐਜੂਕੇਟਡ,
ਹਾਂ, ਵਧੀਆ ਵਧੀਆ ਏਰੀਆ ਬਹੁਤ,
ਈਵਨ ਟੌਪ ਕਲਾਸ
ਪਰ ਆਪਣੇ ਏਰੀਆ ਨਾਲੋਂ ਸਾਰੇ ਏਰੀਆ ਥੱਲੇ ਹੀ ਨੇ ਗਏ।
ਹੈ।
ਇੱਕ ਗੱਲ ਤਾਂ ਮੰਨਣੀ ਪਊਗੀ।
ਰਤੀਆ, ਰਤੀਆ ਦੀ ਬੈਸਟ, ਇੱਕ ਨੰਬਰ।
ਹੂੰ, ਇੱਕ ਨੰਬਰ ਸ਼ਹਿਰ।
ਲੋਕਾਂ ਦੀ ਢੋਈ ਮਾਰਨ ਚ ਨਸ਼ਾ
ਪਹੁੰਚ ਗਏ ਸਭ ਤੋਂ ਤਗੜੀ ਸਿਟੀ 'ਚ ਹੈ।
ਇਹ ਭੈਣ ਚੋਦ ਗ੍ਰੀਨ ਐਂਡ ਕਲੀਨ
ਸਾਰਾ ਸ਼ਹਿਰ ਬੰਦ ਪਿਆ। ਆ ਖੱਲਿਆ ਖੁੱਲਾ ਖੜਾ ਚਾਈ ਗੇਟ ਵਾਹ ਵਾਹ, ਕੋਈ ਵੀ ਹੈ, ਖਾਲੀ ਪਿਆ ਵਿਚਾਰਾ।
ਕੋਈ ਨਹੀਂ ਹੈਗਾ।
ਸਾਰਾ ਰਤੀਆ ਬੰਦ, ਸੁਨਸਾਨ ਆ। ਪਹੁੰਚ ਗਏ ਤੇ ਹੁਣੇ ਘਰੇ ਪਹੁੰਚਿਆ। ਦੇਖੋ ਸਾਡੇ ਸਰਦਾਰ ਜੀ ਆ ਕੇ ਖੇਡਣ ਲੱਗ ਗਿਆ ਮੇਰੇ ਨਾਲ, ਆਉਂਦੀ ਪੰਗੇ ਲਈ ਜਾਂਦਾ ਮੇਰੇ ਨਾਲ। ਤੇ ਘਰ ਪਹੁੰਚਿਆ, ਥੱਕ ਗਿਆ, ਸਵੇਰ ਦੇ ਗਏ ਸੀਗੇ। ਹਾਂਜੀ।
ਹੈਲੋ।
ਹੂੰ
ਪਾਪਾ, ਮੈਂ ਪਤਾ।
ਤੇ ਸਵੇਰ ਦੇ ਲੁਧਿਆਣੇ ਗਏ ਹੋਏ ਸੀਗੇ। ਚਲੋ ਪਹੁੰਚੇ ਸੀ ਘਰੇ, ਹੁਣ ਥੱਕ ਗਏ ਯਾਰ, ਵਲੋਗ ਨੂੰ ਇੱਥੇ ਐਂਡ ਕਰ ਦਿਆਂਗੇ। ਸਵੇਰੇ ਮਿਲਦੇ ਆ। ਸਾਰਿਆਂ ਨੂੰ ਗੁੱਡ ਨਾਈਟ, ਸਤਿ ਸ੍ਰੀ ਅਕਾਲ। ਫਿਰ ਮਿਲਦੇ ਆ ਕੱਲ੍ਹ ਨੂੰ ਨਵੇਂ ਨਵੇਂ ਵੀਡੀਓ ਨਾਲ। ਚੈਨਲ ਨੂੰ ਜਿੱਥੇ ਤੱਕ ਵੀਡੀਓ ਦੇਖ ਲਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਕੋਈ ਵੀਡੀਓ ਕਮੈਂਟ ਕਰ ਦਿਓ। ਬਾਏ ਬਾਏ ਕਰ ਦੇ, ਬਾਏ। ਆ ਸਾਡਾ ਸ਼ਿਕਾਰੀ ਆ ਗਿਆ, ਸਾਡਾ ਭਾਂਜਾ।